ये मैं अपने गांव की एक बात सुनामा भी हमारे गांव की बुढ़िया के ऊपर गांव की बुद्धिमान और बहुत मारे गांव में बुढ़िया बढ़िया जमन पर ही गंजूड़िया बढ़िया जट्टा बेड़े छतने गांव के गप्पे सिसने वाली कुए पास पदबेड़ो बैठा मंजा मंज भेड़ो बैठा घाड़ो रहा लड़ाइया करती नैनो भैना पावी सड़ती ਚੰਗੇ ਸੁਭਾਅ ਕੀ ਨਕੋ ਸ਼ਾਡੋ ਦੇਹ ਹੱਡ ਕਾਲੋ ਤੜੀਆਂ ਬੜੀਆਂ ਮਾਰੇ ਗੋਮਾ ਭੜੀਆਂ ਬੜੀਆਂ ਖਾਦਰੋ ਮੋੜ ਤੇ ਖੁੰਡੇ ਵਾਲੀ ਝੀਕੋ ਉੱਚੇ ਚੁੰਡੇ ਵਾਲੀ ਫੋਰਪਣੋ ਹੈ ਕੰਮਾ ਖਾਦੀ ਐਸ ਮਾੜੋ ਸਿੱਤੀ ਸਾਥੀ ਜੱਟੀ ਲੰਬਰ ਬੰਦ ਉਡੀਸੋ ਜੰਗਲ ਕੀ ਬਾਬਾ ਸੀਸੋ ਚਪੜੋ ਕਲਪਾ ਮਿੱਟੀ ਬਾਬਾ ਸੀੜੋ ਮਾਰਾ ਭੜੀਆਂ ਬੜੀਆਂ ਮਾਰੇ ਗੋਮਾ ਭੜੀਆਂ ਕਿੱਕਾ ਬਤਾ ਲਿਓ ਬੜਾ ਟੋਕਿਆ ਮੈਲੋ ਚੱਕਾ ਮੈਂਗੜੋ ਕੋ ਹੱਥ ਥੋੜਾ ਰੱਖਾ ਅੱਗਾ ਮੇਚਾ ਬੁੜੀ ਘਮੇੜੋ ਗੈਲੋ ਉਸਕੇ ਹੁਆ ਬਨੇੜੋ ਪੰਨ ਰੋਕੇ ਕਰ ਅੱਗਾ ਠਾਰਾਂ ਕੰਟਾ ਕੰਟਾ ਬੱਤਾ ਮਾਰਾਂ ਛਾਪ ਰੋ ਨਨ ਯੋੜੋ ਕੰਟੂ ਪੱਖੀਆਂ ਪੱਥਾਂ ਬੜੀਆਂ ਬੜੀਆਂ ਮਾਰੇ ਜੋ ਮੱਖੜੀਆਂ ਬੜੀਆਂ ਉਹ ਨੋ ਕਰਦੀ ਬੜਾ ਸਨੇਮਾ ਨਾਭੂ ਕਾ ਨਕਟ ਜਲੇਮਾ ਛੋਟੀ ਚ ਲੈ ਲਓ ਬੜੀ ਚ ਲੈ ਲਓ ਤਿੰਨੋ ਬੇਨਾ ਗਬਦੀ ਗੈਲੋ ਪਰ ਤੋਂ ਮਾਰਾ ਪਾਂਡੂ ਪੋਚਾ ਕੇੜੋ ਸਾਰਿਆਂ ਕੀ ਸਰਪੋਚਾ ਬਾਰ ਨੂੰ ਕੇ ਗਨ ਪੰਗਾ ਨੇ ਕਾ ਨਿਕਲ ਜਾਹਾਂ ਅੜੀਆਂ ਬੜੀਆਂ ਮਾਰੇ ਗੋ ਮਫੜੀਆਂ ਬੜੀਆਂ ਕਿੰਗੜੋ ਵੀ ਚਰਖਾ ਕੱਤਾ ਟਟਿਆਣਾ ਨਾਲ ਲੜਦੀ ਥੱਕਾ ਸਹਿਨ ਪਰਵਰ ਜੇਕਰ ਕੀ ਪੂਸਣੋ ਪੜੀ ਕੋ ਮਾਰਾ ਪਰ ਕੀ ਠਮੀੜੋ ਕੁੜੀ ਪਰ ਰੋਟੀ ਖਾਹਾ ਮਰਦੈੜੋ ਨਾ ਕਿਤੇ ਵੀ ਜਾਹਾ ਚੰਡੀਗੜੋ ਪਟਿਆਲੋ ਦੋਵੇਂ ਸੁਣਿਆ ਲਿਖੀਆਂ ਬੜੀਆਂ ਬੜੀਆਂ ਮਾਰੇ ਗੋ ਮਫੜੀਆਂ ਬੜੀਆਂ ਪੰਖਰੋਂ ਨਹੀਂ ਜਮੀਓ ਦਿਖਦਾ ਖਰਕੋਂ ਨੂੰ ਵੀ ਉੱਚਾ ਸਮਤਾ ਮਰੋੜੋ ਵੀ ਪਟਕਟਕ ਹੱਲਾ ਪੈਰ ਕੜੀ ਸਨੌਰੋ ਚੱਲਾ ਪਫਰਿਆਲੋਂ ਨੂੰ ਟੇਕਾ ਖਤਰਾ ਟੱਡਿਓ ਤੋ ਕਿੰ ਮਾਤਾ ਨਿਕਲਾ ਪਿੱਛਾ ਸੀ ਜਾਂ ਠੰਡ ਪੜੀ ਤੀ ਪਾਲੇ ਕੇ ਗਲੂੜੀਆਂ ਬੜੀਆਂ ਮਾਰੇ ਮਾਤਾ ਕਾਂ ਕਾਂ ਕਰਦੀ ਰਾਤ ਗੇਵਾਲੋ ਆਕੜ ਰੱਖਾ ਫੁੰਦਨੇ ਵਾਲੋ ਪੁਰਾਤ ਨਹੀਂ ਕਹੀਂ ਦਿਉਰੋ ਰੋਡ ਪਿੱਟਦੀ ਰਹਾ ਕਿਉਂ ਰੋ ਟਾਹੋ ਬੁੜੀ ਬੜੀ ਚਲਾਕਣਾ ਹੈ ਬਾੜ ਤੋਂ ਬੁੜੀ ਡੜਾਕਣਾ ਟਾਲੇ ਟੱਪੀ ਅੰਤ ਵੀ ਸੁਬਾਸਾਂ ਆਲੀ ਗਰਮਾ ਕੁੜੀਆਂ ਬੜੀਆਂ ਮਾਰੇ ਵਮਾ ਕੁੜੀਆਂ ਬੜੀਆਂ ਟੋਟਿਆ ਕੀ ਨੂੰ ਕਹਾ ਪੰਜਾਬਣਾ ਗੜシャンਕਰ ਕੀ ਇੱਕ ਦੁਆਪਣਾ ਮੱਟਿਆ ਕੀ ਬੁੜੀ ਨਪਾਲੋਂ ਦੂਜਨ ਕੇ ਕਰ ਆਲੀ ਪੰਗਾ ਤੋਂ ਜਿਵੇਂ ਚਮਾਸਿਆਂ ਕੇ ਵਿਚਰਵਾ ਬਾਂਕਰਵਾ ਕਾ ਅੱਤਾ ਕਵਾ ਜਦ ਮੈਂ ਕਵਤਾ ਪੇਸ਼ ਕਰੀ ਤੋ ਮੇਰੀ ਗੈਨ ਸਭ ਲੜੀਆਂ ਬੜੀਆਂ